ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਅੱਜ ਅਸੀਂ ਨਵੀਂ ਖੇਡ ਖੇਡਣ ਜਾ ਰਹੇ ਹਾਂ ਜਿਸ ਦਾ ਨਾਮ ਹੈ ਅੱਖਰਾਂ ਦੀ ਲੁਕਣ ਮੀਟੀ, ਜਾਂ ਅਸੀਂ ਇਸ ਨੂੰ ਦੂਸਰਾ ਨਾਮ ਵੀ ਦੇ ਸਕਦੇ ਹਾਂ ਜਿਹਨੂੰ ਅੱਖਰਾਂ ਦੀ ਖੇਡ। ਭਾਵ ਅੱਖਰਾਂ ਤੇ ਵੱਖ-ਵੱਖ ਧੁਨੀਆਂ ਦੀ ਸਹਾਇਤਾ ਦੇ ਨਾਲ ਅਸੀਂ ਨਵੇਂ ਸ਼ਬਦ ਬਣਾਉਣੇ ਸਿੱਖਾਂਗੇ। ਇਹ ਦੇਖੋ, ਇਹਦੇ ਵਿੱਚ ਅਸੀਂ ਕੁਝ ਬਲੋਕ ਤਿਆਰ ਕੀਤੇ ਨੇ ਲੱਕੜ ਦੇ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅੱਖਰ ਜਾਂ ਵੱਖ-ਵੱਖ ਤਰ੍ਹਾਂ ਦੀਆਂ ਧੁਨੀਆਂ ਉਹਦੇ ਉੱਤੇ ਲਿਖੀਆਂ ਨੇ, ਜਿਸ ਵਿੱਚ ਬਲੋਕ ਦੀ ਸਹਾਇਤਾ ਨਾਲ ਵਾਰੀ-ਵਾਰੀ ਬੱਚੇ ਆਉਣਗੇ ਔਰ ਆ ਕੇ ਇੱਕ-ਇੱਕ ਬਲੋਕ ਚੁੱਕਣਗੇ, ਪਹਿਲੀਆਂ ਉਹਦੀਆਂ ਧੁਨੀਆਂ ਜਾਂ ਅੱਖਰ ਬੋਲਣਗੇ ਤੇ ਅੱਖਰ ਬੋਲਣ ਤੋਂ ਬਾਅਦ ਸਾਰੇ ਵਿਦਿਆਰਥੀ ਉਸ ਅੱਖਰਾਂ ਦੇ ਆਧਾਰ ਤੇ ਕੁਝ ਨਵੇਂ ਸ਼ਬਦ ਬਣਾਉਣਗੇ। ਹਾਂਜੀ, ਹੁਣ ਸਭ ਤੋਂ ਪਹਿਲਾਂ ਗੌਰਵ ਗੌਰਵ ਆਏਗਾ ਅਤੇ ਮੇਜ਼ ਤੇ ਪਏ ਕੁਝ ਅੱਖਰਾਂ ਦੇ ਵਿੱਚੋਂ ਇੱਕ, ਹਾਂਜੀ।
ਲੱਲੇ ਔਂਕੜ ਲੂ।
ਹਾਂਜੀ ਗੌਰਵ, ਦਿਖਾਓ ਤੁਸੀਂ ਕਿਹੜਾ ਚੁੱਕਿਆ।
ਲੱਲੇ
ਹਾਂਜੀ ਹਾਂਜੀ, ਚਲੋ ਸਾਰਿਆਂ ਨੂੰ ਦੱਸੋ ਇਹ 'ਚ ਕਿਹੜੀਆਂ ਕਿਹੜੀਆਂ ਧੁਨੀਆਂ ਨੇ।
ਲੱਲੇ ਔਂਕੜ ਲੂ।
ਸਾਰੇ ਬੋਲੋ ਮਗਰ।
ਸਰਲੀ। ਲੱਲੇ ਬੈਰੀ। ਲੱਲੇ ਕੰਨਾ ਲਾ। ਲੱਲੇ ਕੰਨਾ ਲੈ।
ਹਾਂਜੀ ਗੌਰਵ, ਤੁਸੀਂ ਹੁਣ ਇਹਦੇ ਵਿੱਚੋਂ ਕਿਹੜੀ ਧੁਨੀ ਨੂੰ ਲੈ ਕੇ ਤੇ ਨਵਾਂ ਸ਼ਬਦ ਬਣਾਓਗੇ? ਪਹਿਲਾਂ ਦੱਸੋ ਕਿਹੜੀ ਧੁਨੀ ਲਓਗੇ?
ਮੈਂ ਜੀ ਮੈਂ ਜੀ ਲਾਰਾ।
ਦਿਖਾਓ ਦਿਖਾਓ। ਲੱਲੇ ਕੰਨਾ ਲਾ। ਲਾ ਨੂੰ ਲੈ ਕੇ ਗੌਰਵ ਜਿਹੜਾ ਹੈ ਨਾਲ ਇੱਕ ਹੋਰ ਲਗਾ ਕੇ ਧੁਨੀ ਤੇ ਨਵਾਂ ਸ਼ਬਦ ਬਣਾਉਣ ਦੀ ਕੋਸ਼ਿਸ਼ ਕਰੇਗਾ। ਦਿਖਾਓ ਕਿਹੜਾ ਸ਼ਬਦ ਬਣਾਇਆ ਪਹਿਲਾਂ।
ਲੱਲੇ ਕੰਨਾ ਲਾ ਲਾ।
ਲਾਰ। ਲੱਲੇ ਕੰਨਾ ਲਾ, ਸਾਰਿਆਂ ਨੂੰ ਦਿਖਾਓ। ਰ ਲਾਰ। ਕਿਹੜਾ ਸ਼ਬਦ ਬਣਾਇਆ? ਸਾਰੇ ਬੋਲੋ। ਹਾਂਜੀ, ਸ਼ਾਬਾਸ਼ ਗੌਰਵ, ਬੈਠੋ। ਹੁਣ ਅਸੀਂ ਦੂਸਰੇ ਬੱਚੇ ਨੂੰ ਬੁਲਾਉਂਦੇ ਆ ਤੇ ਵੇਖਦੇ ਆ ਕਿ ਉਹ ਕਿਹੜਾ ਕਿਹੜਾ ਜਿਹੜਾ ਧੁਨੀ ਜਾਂ ਅੱਖਰ ਨੂੰ ਲੈ ਕੇ ਨਵਾਂ ਸ਼ਬਦ ਬਣਾਉਂਦਾ ਹੈ। ਬੈਠੋ ਬੇਟਾ ਗੌਰਵ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ?
ਹਾਂਜੀ, ਮਨੀ।
ਤੁਹਾਡਾ ਨਾਮ ਕੀ ਬੱਚੇ?
ਮਨੀ।
ਹਾਂਜੀ?
ਮਨੀ।
ਮਣੀ। ਹੁਣ ਮਣੀ ਨੂੰ ਦੇਖਦੇ ਆ ਕਿ ਮਣੀ ਨੇ ਕਿਹੜਾ ਬਲੌਕ ਚੁੱਕਣਾ ਹੈ ਤੇ ਉਹਦੀਆਂ ਕਿਹੜੀਆਂ ਧੁਨੀਆਂ ਨੇ ਬੋਲਦਾ ਹੈ। ਚਲੋ ਮਣੀ, ਦੱਸੋ ਕਿਹੜਾ ਕਿਹੜਾ ਬਲੌਕ।
ਤੱਤਾ ਥੱਥਾ।
ਇੱਦਾਂ ਦਿਖਾ ਕੇ, ਦਿਖਾ ਕੇ, ਧੁਨੀ ਦਿਖਾ ਕੇ।
ਤੱਤਾ।
ਹਾਂ, ਤੱਤਾ, ਸ਼ਾਬਾਸ਼। ਅੱਗੇ।
ਥੱਥਾ।
ਹਾਂਜੀ।
ਫੱਫਾ ਨੰਨਾ।
ਫੱਫਾ ਨਹੀਂ ਹੈ ਬੇਟਾ, ਢੱਡਾ ਹੈ।
ਢੱਡਾ।
ਹਾਂਜੀ।
ਨੰਨਾ ਦੱਦਾ।
ਹਾਂਜੀ, ਸ਼ਾਬਾਸ਼। ਹੁਣ ਤੁਸੀਂ ਕਿਹੜਾ ਅੱਖਰ ਲਓਗੇ ਜਿਹਦੇ ਨਾਲ ਨਵੀਂ ਸ਼ਬਦ ਬਣਾਉਣਾ? ਪਹਿਲਾਂ ਵਿਖਾਓ ਕਿਹੜਾ ਅੱਖਰ ਲੈਣਾ। ਪਹਿਲੀ ਧੁਨੀ ਜੋ, ਹਾਂ, ਉਹਨੇ ਲਿਆ ਤੱਤਾ ਤੇ ਨਾਲ ਕੀ ਲੈ ਲਿਆ? ਤੇ ਕਿਹੜਾ ਸ਼ਬਦ ਬਣ ਗਿਆ? ਤਰ। ਸ਼ਾਬਾਸ਼ ਮਣੀ, ਰੱਖੋ। ਹੁਣ ਉਸ ਤੋਂ ਬਾਅਦ ਅਗਲਾ ਬੱਚਾ ਹਾਂਜੀ, ਲੜਕੀਆਂ ਚੋਂ ਆਏਗਾ। ਖੁਸ਼ੀ, ਤੁਸੀਂ ਆਓ। ਸ਼ਾਬਾਸ਼, ਇੱਕ ਬਲਾਕ ਚੁੱਕੋ ਸਾਰੇ ਬਲਾਕ ਚੋਂ। ਹਾਂਜੀ, ਕਿਹੜਾ ਬਲਾਕ ਚੁੱਕਿਆ?
ਸੱਸਾ।
ਸੱਸਾ। ਹੋਰ ਕੀ ਹੈ ਇਸ ਬਲਾਕ 'ਚ? ਬੋਲੋ ਸਾਰੇ ਅੱਖਰ।
ਕੱਕਾ, ਹਾਹਾ, ਐੜਾ, ਈੜੀ, ਊੜਾ।
Very good. ਹੁਣ ਦੱਸੋ ਕਿਹੜੇ ਅੱਖਰ ਦੇ ਨਾਲ, ਵਿਖਾਓ ਸਾਨੂੰ, ਤੁਸੀਂ ਨਵਾਂ ਸ਼ਬਦ ਬਣਾਉਣਾ ਹੈ? ਸੱਸਾ। ਇਹ ਕੀ ਹੈ?
ਸੱਸਾ।
ਹੁਣ ਇੱਕ ਹੋਰ ਬਲਾਕ ਚੁੱਕੋ ਤੇ ਨਵਾਂ ਸ਼ਬਦ ਬਣਾਓ।
ਸੱਸਾ ਤੇ ਚੱਚਾ ਸੱਚ।
ਹਾਂਜੀ, ਕੀ ਬਣਾਇਆ ਸ਼ਬਦ ਇਹਨੇ ਨਵਾਂ? ਸੱਸਾ ਚੱਚਾ। ਸੱਸਾ ਚੱਚਾ। ਸ਼ਾਬਾਸ਼ ਖੁਸ਼ੀ। ਚਲੋ ਸ਼ਾਬਾਸ਼।